ਅੱਜ ਆਪਾਂ ਬੁਢਲਾਡੇ ਆਏ ਸੀ ਗੱਡੀ ਦੀ ਸਰਵਿਸ ਕਰਾਉਣ, ਗੁਰੂ ਨਾਨਕ ਮੋਟਰ ਗੈਰਿਜ ਬੁਢਲਾਡਾ। ਇਹ ਆਪਣੇ ਹੀ ਪਿੰਡ ਦਾ ਮੁੰਡਾ ਹੈ ਤੇ ਆਪਾਂ ਅੱਜ ਇਹਨੂੰ ਮਿਲਦੇ ਹਾਂ ਕਿਉਂਕਿ ਇਹਦਾ ਕੰਮ ਹੈ ਜਿਹੜਾ ਉਹ ਕਾਫੀ ਪੁਰਾਣਾ ਹੈ, ਕਾਫੀ ਟਾਈਮ ਤੋਂ ਜਿਹੜਾ ਇਹ ਕੰਮ ਕਰਦਾ ਆ ਰਿਹਾ ਹੈ ਤੇ ਸਾਰੀਆਂ ਗੱਡੀਆਂ ਦੀਆਂ ਲਗਭਗ ਇਹ ਕੰਮ ਕਰਦਾ, ਸਰਵਿਸ ਕਰਦਾ, ਇੰਜਨ ਗੇਅਰ ਬਾਕੀ ਸਾਰਾ ਜਿੰਨਾ ਵੀ ਕੰਮ ਹੁੰਦਾ ਉਹ ਕਰਦਾ। ਬਾਕੀ ਆਪਾਂ ਬਾਈ ਨਾਲ ਗੱਲ ਕਰਕੇ ਵੇਖਦੇ ਹਾਂ ਇਹ ਵੀ ਕੀ ਕੀ ਇਹ ਕੰਮ ਕਰਦੇ ਨੇ ਤੇ ਦੁਕਾਨ ਦਾ ਜਿਹੜਾ ਐਡਰੈਸ ਵਗੈਰਾ, ਪਤਾ ਵਗੈਰਾ ਆਪਾਂ ਸਾਰਾ ਉਹ ਅੱਜ ਤੁਹਾਨੂੰ ਦੱਸਣਾ। ਕੀ ਹਾਲ ਆ ਬਾਈ ਗੁਰਪ੍ਰੀਤ?
ਬਹੁਤ ਵਧੀਆ ਜੀ।
ਠੀਕ ਹੋ? ਇਹ ਸਾਡੇ ਪਿੰਡ ਦਾ ਮੁੰਡਾ ਹੈ ਗੁਰਪ੍ਰੀਤ, ਇਹਦੀ ਦੁਕਾਨ ਹੈ ਜਿਹੜੀ ਬੁਢਲਾਡੇ ਹੈ ਤੇ ਆਪਾਂ ਜਾਣਦੇ ਹਾਂ। ਗੁਰਪ੍ਰੀਤ, ਪਹਿਲਾਂ ਤਾਂ ਸਾਰਿਆਂ ਨੂੰ ਇਹ ਦੱਸੋ ਕਿ ਤੁਹਾਡੀ ਦੁਕਾਨ ਕਿੱਥੇ ਹੈ?
ਮੇਰੀ ਦੁਕਾਨ ਜੀ ਗੁਰੂ ਨਾਨਕ ਕਾਲਜ ਰੋਡ ਤੋਂ ਜਦੋਂ ਆਪਾਂ ਸੁਨਾਮ ਰੋਡ ਜਾਂਦੇ ਹਾਂ ਜੀ।
ਠੀਕ ਹੈ।
ਹੋਲੀ ਹਾਰਟ ਸਕੂਲ ਨੇੜੇ ਜੀ।
ਓਕੇ, ਗੁਰੂ ਨਾਨਕ ਕਾਲਜ ਤੋਂ ਲੈ ਕੇ ਹੋਲੀ ਹਾਰਟ ਦੇ ਵਿੱਚ ਜਿਹੜੀ ਤੁਹਾਡੀ ਦੁਕਾਨ ਹੈ।
ਹਾਂਜੀ।
ਤੁਸੀਂ ਕਿਹੜੀਆਂ-ਕਿਹੜੀਆਂ ਗੱਡੀਆਂ ਦਾ ਕੰਮ ਕਰਦੇ ਹੋ?
ਮੈਂ ਸਾਰੀਆਂ ਗੱਡੀਆਂ ਦੀ ਲਗਭਗ ਕੰਮ ਕਰਦਾ ਜੀ।
ਠੀਕ ਹੈ।
ਮਰੂਤੀ ਵਾਲਿਆਂ ਦਾ, ਮਹਿੰਦਰਾ ਵਾਲਿਆਂ ਦੀਆਂ, ਟੋਇਟਾ ਵਾਲਿਆਂ ਦੀਆਂ ਤੇ ਆਪਣਾ ਹੋਰ ਸਾਰੀਆਂ ਲਗਭਗ ਸਾਰੀਆਂ ਗੱਡੀਆਂ ਦੇ।
ਸਾਰੀਆਂ ਗੱਡੀਆਂ ਦਾ ਕੰਮ ਕਰਦੇ ਹੋ। ਮਤਲਬ ਕੰਮ 'ਚ ਕੀ ਕੀ ਕੰਮ ਹੁੰਦਾ? ਗੱਡੀਆਂ ਦੇ ਕੰਮ ਆਪਾਂ ਸਾਰੇ ਕਰਵਾਉਣੇ ਆ ਵੀ।
ਕੰਮ ਜਿਵੇਂ ਕੋਈ ਇੰਜਨ ਹੋ ਗਿਆ ਜੀ, ਗੇਅਰ ਹੋ ਗਿਆ ਹਨਾ, ਸਾਰੀਆਂ ਦਾ ਕੰਮ ਜੀ, ਸਰਵਿਸ ਇੰਸਪੈਕਸ਼ਨ ਦਾ ਕੰਮ ਤੇ ਸਾਰੀਆਂ ਗੱਡੀਆਂ ਦਾ ਸਾਰਾ ਕੰਮ ਹੀ ਹੁੰਦਾ ਜੀ, ਸਾਰਾ ਕਰਦੇ ਆ ਕੰਮ।
ਹਾਂਜੀ, ਠੀਕ ਹੈ। ਉਸ ਤੋਂ ਬਿਨਾਂ ਵੀ ਕੋਈ ਡੈਂਟਿੰਗ ਪੇਂਟਿੰਗ ਦਾ?
ਉਹ ਡੈਂਟਿੰਗ ਪੈਂਟਿੰਗ ਆਪਣੇ ਮੁੰਡੇ ਰੱਖੇ ਹੋਏ ਨੇ ਜੀ।
ਠੀਕ ਹੈ, ਵੀ ਸਾਰਾ ਕੰਮ ਆ ਜਿਹੜਾ A to Z ਤੁਸੀਂ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ
ਜਿਹੜੀਆਂ ਕਮਰਸ਼ੀਅਲ ਗੱਡੀ, ਇਹ ਤਾਂ ਚਲੋ ਆਪਣੀਆਂ ਘਰੇਲੂ ਗੱਡੀਆਂ ਨੇ ਜਿਵੇਂ ਅਸੀਂ ਰੱਖਦੇ ਹਾਂ ਹਨਾ, ਤੁਹਾਡੇ ਤੋਂ ਕੰਮ ਕਰਵਾਉਣੇ ਆ, ਤੇ ਜਿਹੜੀਆਂ ਕਮਰਸ਼ੀਅਲ ਗੱਡੀਆਂ ਨੇ ਜਿਵੇਂ ਛੋਟਾ ਹਾਥੀ ਹੋ ਗਿਆ ਜਾਂ ਬਲੋਰੋ ਕੈਂਪਰ ਪਾਈਆਂ ਹੁੰਦੀਆਂ ਨੇ, ਤੁਸੀਂ ਉਹਨਾਂ ਦਾ ਕੰਮ ਵੀ ਕਰਦੇ ਹੋ?
ਹਾਂਜੀ। ਹਾਂ, ਉਹਨਾਂ ਦਾ ਕੰਮ ਵੀ ਕਰਦੇ ਆ ਆਪਾਂ, ਸਾਰਿਆਂ ਦੇ ਕੰਮ ਕਰਦੇ ਆ ਜੀ, ਲਗਭਗ ਸਾਰੀਆਂ ਗੱਡੀਆਂ ਦੇ ਜੀ।
ਠੀਕ ਹੈ, ਮਤਲਬ ਤਸੱਲੀ ਨਾਲ ਹੈ, ਤਸੱਲੀ ਹੈ ਤੁਹਾਡੇ ਕੰਮ ਦੀ।
ਬਹੁਤ ਵਧੀਆ ਜੀ। ਹਾਂਜੀ।
ਦੇਖੋ, ਮਤਲਬ ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ ਨੂੰ?
ਮੈਨੂੰ ਜੀ 14 ਸਾਲ ਹੋ ਗਏ ਜੀ।
14 ਸਾਲ। 14 ਸਾਲ ਦਾ ਤੁਹਾਡਾ ਤਜਰਬਾ ਹੈ।
ਹਾਂਜੀ।
ਕਿੰਨੇ ਸਾਲ ਤੁਸੀਂ ਕੰਮ ਸਿੱਖਿਆ ਤੇ ਕਿੰਨੇ ਸਾਲ ਮਤਲਬ ਦੁਕਾਨ ਕਰੀ ਹੋਣੀ ਇੱਧਰ?
ਮੈਂ 7 ਸਾਲ ਕੰਮ ਤੇ ਸਿੱਖਣ ਤੇ ਲਾਏ ਨੇ ਜੀ।
7 ਸਾਲ ਸਿੱਖਣ ਤੇ, ਕਿਉਂਕਿ ਆਪਾਂ ਕੰਮ ਤਾਂ ਹਰੇਕ ਕਰਦਾ, ਸਾਲ 2 ਸਾਲ ਕਰਕੇ ਕੰਮ ਸ਼ੁਰੂ ਕਰ ਦਿੰਦਾ, ਪਰ ਇਹ ਬਹੁਤ ਵੱਡੀ ਇੱਕ ਤਰ੍ਹਾਂ ਦੇ ਤਪੱਸਿਆ ਹੁੰਦੀ ਹੈ ਕਿ ਵੀ 7 ਸਾਲ ਬੰਦਾ ਕੰਮ ਸਿੱਖ ਕੇ ਤੇ ਜਿਹੜਾ ਕੰਮ ਸ਼ੁਰੂ ਕਰਦਾ ਹੈ। 7 ਸਾਲ ਤੁਹਾਨੂੰ ਕੰਮ ਨੂੰ ਹੋ ਗਏ। ਇਹ ਸਾਡੇ ਵੱਲੋਂ ਵੀ ਹੈ ਕਿਉਂਕਿ ਅਸੀਂ ਵੀ ਇਹਨਾਂ ਤੋਂ ਕੰਮ ਕਰਵਾਉਣੇ ਆ ਤੇ ਇਹਨਾਂ ਦਾ ਕੰਮ ਹੈ ਜਿਹੜਾ ਤਸੱਲੀ ਬਖਸ਼ ਹੁੰਦਾ ਹੈ। ਸੋ ਗੁਰਪ੍ਰੀਤ ਬਾਈ, ਆਪਣਾ ਐਡਰੈਸ ਤੇ ਨੰਬਰ ਜਿਹੜਾ ਦੁਬਾਰਾ ਤੁਸੀਂ ਸਕਰੀਨ ਦੇ ਉੱਪਰ ਬੋਲ ਦਿਓ।
ਆਪਣੀ ਦੁਕਾਨ ਆ ਜਿਹੜੀ ਗੁਰੂ ਨਾਨਕ ਮੋਟਰ ਗੈਰਜ ਦੇ ਨਾਂ ਤੇ ਹੈ ਜੀ।
ਠੀਕ ਹੈ ਜੀ।
ਮੋਬਾਈਲ ਨੰਬਰ ਹੈ ਜੀ ਆਪਣਾ 9872383622।
98723 83622, ਬੁਢਲਾਡੇ ਬਾਈ ਦੀ ਦੁਕਾਨ ਹੈ ਗੁਰੂ ਨਾਨਕ ਮੋਟਰ ਗੈਰਜ। ਕੋਈ ਵੀ ਬਾਈ ਸੰਪਰਕ ਕਰ ਸਕਦਾ ਇਸ ਨੰਬਰ ਤੇ। ਤੇ ਧੰਨਵਾਦ ਬਾਈ ਗੁਰਪ੍ਰੀਤ।